ਤਿੰਨ ਗੱਭਣਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਕਮਲ ਵੀਰ ਦੇ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਮੱਝਾਂ ਤੇ ਇੱਕ ਚੰਗੇ ਰਿਕਾਰਡ ਵਾਲੀ ਗਾਂ ਤੁਹਾਨੂੰ ਦਿਖਾਉਣੀ ਆ। ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕਿਰਪਾ ਬਾਬੇ ਦੀਪ ਸਿੰਘ ਦੀ।
ਹੋਰ ਠੀਕ ਠਾਕ ਜੀ? ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਫਿਰ।
ਨਾਮ ਆਪਣਾ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
9881106784 ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਹੈ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਮੰਡੀ ਲਾਵਾਂਗੇ ਜ਼ਰੂਰ।
ਤਿਆਰੀ ਮੰਡੀ ਦੀ ਫਿਰ ਐਤਕੀ? ਮੰਡੀ ਲਾਉਣੀ ਤੇ ਚੰਗੇ ਪਸ਼ੂ ਖੜਨੇ ਫਿਰ ਸਾਰੇ।
ਹਾਂਜੀ ਹਾਂਜੀ, ਪਸ਼ੂ ਚੰਗੇ ਖੜਾਂਗੇ।
ਅੱਛਾ,
ਹਾਂਜੀ ਹਾਂਜੀ, ਜਿੱਦਾਂ ਦੀਆਂ ਹੁਣ ਵੇਚਣ ਡੇ ਇਦਾਂ ਦੀਆਂ ਲਵਾਂਗੇ ਗਾਵਾਂ ਚੰਗੀਆਂ।
ਜਿਹੋ ਜਿਹੀ ਆ ਗਾਂ ਵਾ ਇਹੋ ਜਿਹੀਆਂ ਹੀ ਆਉਣਗੀਆਂ ਮੰਡੀ 'ਚ ਨਾ।
ਹਾਂਜੀ, ਇਹੋ ਜਿਹੀਆਂ ਦੋ ਤਿੰਨ ਗਾਵਾਂ ਲਵਾਂਗੇ, ਪੰਜ ਛੇ ਮੱਝਾਂ ਲਵਾਂਗੇ, 10 ਕੁ ਡੰਗਰ ਬੰਨਾਂਗੇ ਕੋਈ ਨਹੀਂ।
ਪਹਿਲਾਂ ਗਾਂ ਹੀ ਵਿਖਾ ਦਈਏ ਅੱਜ ਵੀ?
ਗਾਂ ਹੀ ਵਿਖਾ ਦਿਓ ਕੋਈ ਨਹੀਂ।
ਚਲੋ ਪਹਿਲਾਂ ਗਾਂ ਹੀ ਵਿਖਾਈਏ। ਚੰਗੇ ਵੱਡੇ ਕੱਦ ਕਾਠ ਵਾਲੀ ਭਾਰੇ ਪੱਲੇ ਵਾਲੀ ਗਾਂ ਵਾ। ਇਹ ਛੋਟੇ ਹਾਥੀ 'ਚ ਤਾਂ ਨਹੀਂ ਪੂਰੀ ਆਊਗੀ?
ਨਹੀਂ ਨਹੀਂ, ਉਹ 'ਚ ਨਹੀਂ, ਬਲੈਰੋ 'ਚ ਲਿਆਈ ਦੀ ਹੈ, ਬਲੈਰੋ 'ਚ ਛੱਡ ਕੇ ਆਵਾਂਗੇ ਜਿੱਥੇ ਜਾਊਗੀ।
ਅੱਛਾ, ਫਾਰਮ ਵਾਲੀ ਆ ਕਿ ਫਾਰਮ 'ਚ ਹੀ ਆ, ਫਾਰਮ ਵਾਲੀ ਗਾਂ।
ਹਾਂਜੀ ਹਾਂਜੀ, ਹਜੇ ਗਾਂ 10 ਫਾਰਮ ਵਾਲੀ, ਫਾਰਮ ਵਾਲੀ ਆਹ ਤੇ ਮੈਂ ਪਾਈ ਇਹਨੂੰ ਝੁੱਬੂ ਝੁੱਬੂ, ਕੋਈ ਚੱਕਰ ਨਹੀਂ, ਇਦਾਂ ਛੱਡ ਦਈਦੀ ਜਿੱਥੇ ਮਰਜ਼ੀ ਇਹਨੂੰ।
ਅੱਛਾ, ਤੇ ਕਿੰਨਵਾਂ ਸੂਆ ਸੂਣਾ ਇਹਨੇ?
ਸੂਆ ਦੂਜਾ ਵੈੜ ਨੇ ਸੂਣਾ ਜੇ, ਬਹੁਤ ਜ਼ਿਆਦਾ ਚੰਗੀ ਆ। ਵੇਖੋ ਬੂਥੀ ਪਰ ਦੁੱਧ 45 ਕਿਲੋ ਦੀ ਕਹਿੰਦੇ ਆ, ਕੱਢਿਆ ਹੋਇਆ ਮਸ਼ੀਨ ਨਾਲ ਚੋਂਦੇ ਰਹੇ ਜੇ, ਤੇ 40 ਕਿਲੋ ਦੀ ਮੈਂ ਗਰੰਟੀ ਦੇਣੀ ਜੇ ਵੈੜ।
ਕਿੰਨਾ ਕੁ ਦੁੱਧ ਕੱਢ ਦੂਗੀ? ਅੱਛਾ ਅੱਛਾ,
ਤੇ ਜੇ ਵੇਗੀ ਠੀਕ ਆ, ਨਹੀਂ ਤੇ ਤਿਆਰ ਕਰਾਂਗੇ ਮੰਡੀ ਵਾਸਤੇ।
ਫਿਰ ਮੰਡੀ ਤੱਕ ਹੋ ਜਾਣੀ ਸਾਡੀ।
ਹਾਂ, ਦੇ ਹੈ ਸ਼ਿੰਗਾੜ ਹੀ ਉੱਥੋਂ ਦਾ ਵਾ, ਉੱਥੇ ਤੇ ਜਿੰਨੇ ਦੀ ਮਰਜ਼ੀ ਵੇਚਾਂਗਾ।
ਤੇ ਬਾਕੀ ਇਹ ਆ ਵੀ ਹੁਣ ਵੀ ਚਲੋ ਜਿਹੜੇ ਵੀਰਾਂ ਨੂੰ ਪਰਖਿਆ ਕਿ ਪਰਖ ਵਾਲੇ ਵੀਰ ਨੇ ਲੈਣੀ ਆ ਜਿਹੜੀ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਫਾਰਮ ਵਾਲਾ ਲੈ ਲੈ ਵੀਰ, ਕੋਈ ਗਰੰਟੀ ਤੇ ਕੋਈ ਗੱਲ ਹੀ ਨਹੀਂ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ।
ਆਪਣੀਆਂ ਗਾਵਾਂ ਅੱਗੇ ਫਾਰਮ 'ਚ ਹੁਸ਼ਿਆਰਪੁਰ ਪੱਕੇ ਤੇ ਜਾਂਦੀਆਂ ਵਾ, ਤੇ ਉੱਥੇ ਵੱਡੀਆਂ ਗਾਵਾਂ ਦਈਆਂ ਜ਼ਿਆਦਾ।
ਪੂਰੇ ਵੱਡੇ ਭਾਰੇ ਸਟਰਕਚਰ ਦੀ ਜਿਹੜੀ ਗਾਂ ਵਾ।
ਕੋਈ ਇਹਨੂੰ ਤੋੜੇ ਦਾ ਨਹੀਂ, ਪੱਕੇ ਥਾਂ, ਕੋਈ ਗੱਲ ਨਹੀਂ।
ਹਲੇ ਦਿਨ ਖੜਦੀ ਥੋੜੇ। ਕਿੱਧਰ ਨੂੰ ਤੋਰ ਦੋ ਵੀਰ ਜੀ?
ਇਹਨੂੰ ਵੇਖ ਲਓ, ਨਹੀਂ ਤੇ ਹੁੰਦਾ ਪੱਕੇ ਥਾਂ ਦਾ, ਪੱਕੇ ਥਾਂ ਤੇ ਤੋਰਨ ਡਿਆ ਜੇ, ਕੋਈ ਚੱਕਰ ਨਹੀਂ ਜੇ, ਜਿੱਦਾਂ ਮਰਜ਼ੀ।
ਹਾਂਜੀ, ਆਹ ਦੇਖ ਸਕਦੇ ਇਸ ਤਰ੍ਹਾਂ ਹੀ ਖੁੱਲੀ ਛੱਡਤੀ ਇੱਥੇ ਹੀ। ਆਜੋ ਲੈ ਆਓ। ਬੜੀ ਪਿਆਰੀ ਜੀ ਗਾਂ ਵਾ ਤੇ ਬਾਕੀ ਹਵਾਨੇ ਦੇ ਨਾੜਾਂ ਵੀ ਬੜੇ ਚੰਗੀਆਂ ਲੱਗੀਆਂ ਵਾ।
ਬਹੁਤ ਵੱਡੀ ਹੈ ਉਹ। ਪੁੱਤ, ਉਹ ਨਹੀਂ ਕੰਮ ਹੈਗਾ, ਜਿੱਥੇ ਖਲੋ ਗਈ ਖਲੋ ਗਈ।
ਬਾਕੀ ਜਿਹੜੇ ਵੀਰ ਸੂਝਵਾਨ ਨੇ ਉਹਨਾਂ ਨੇ ਆਪੇ ਹੀ ਵੇਖ ਲੈਣੀਆਂ ਵਾ।
ਬਾਕੀ ਕਿੱਲੇ ਦਾ ਸ਼ਿੰਗਾਰ ਹੁੰਦੀਆਂ ਇਹੋ ਜਿਹੀਆਂ ਗਾਵਾਂ, ਬਿਲਕੁਲ ਸਿੱਧੀ ਆ। ਬੰਦ ਵੀਰ ਜੀ ਨੂੰ।
ਬਹੁਤ ਹੀ ਗਾਂ ਚੱਲੀ
ਤੇ ਆ ਹਵਾਨੇ ਤੇ ਆ ਨਾੜਾਂ ਇਹਦੀਆਂ ਦੇਖ ਸਕਦੇ ਜੇ ਇੱਕ ਵਾਰੀ, ਜਿੱਡੀਆਂ ਆਮ ਨਾਰਮਲ ਗਾਵਾਂ ਦੀ ਮਿਲਕ ਵੇਨ ਹੁੰਦੀ, ਓਡੀਆਂ ਇਹਦੀਆਂ ਹਵਾਨੇ ਤੇ ਨਾੜਾਂ ਆ। ਤੇ ਮਿਲਕ ਵੇਨ ਵੀ ਪੈਪਾਂ ਹੀ ਲੱਗੀਆਂ ਪੂਰੀਆਂ ਜਿਹੜੀਆਂ।
ਤੇ ਆਪਾਂ ਮੋਟਰਾਂ ਵਾਂਗੂ ਧਾਰ ਆਉਂਦੀ ਵੀਰ ਜੀ, ਠੰਡੀ ਵੀ ਫੁੱਲ, ਜਿੱਦਾਂ ਮਰਜ਼ੀ ਆ ਤੁਰਦੇ ਰਹੋ।
ਤੇ ਇਹਦਾ ਮੁੱਲ ਫਿਰ?
ਬਾਨੀ ਵੇਖੋ ਕਿੱਦਾਂ ਇੰਨੀ ਬਾਨੀ ਗਾਂ, ਮਗਰ ਆਣ ਕੇ ਵੇਖੋ ਕਿੱਡਾ ਚਗਾਠਾ।
ਅੱਛਾ,
ਹਜੇ ਤੇ ਚਲੋ ਦੂਜੇ ਥਾਂ ਆਣ ਕੇ ਡੰਗਰ ਤੁਹਾਨੂੰ ਪਤਾ ਰਾਜਦਾ ਰੂਜਦਾ ਘੱਟ ਆ, ਚੌੜੀ ਚੌੜੀ ਕਿੱਡੀ ਆ।
ਹਾਂਜੀ, ਕਿੰਨਾ ਫਿਰ ਰੱਖੀ ਇਹਦਾ ਮੁੱਲ?
ਮੁੱਲ ਤਾਂ ਮੰਡੀ ਵਾਲਾ ਘੱਟ ਸੁਦੀ, ਮੈਂ ਕਹਿੰਦਾ 2.5 ਲੱਖ ਹੀ ਵੇਖ ਵੀ ਜਾਣੀ ਜੇ।
ਠੀਕ ਆ, ਜਾਇਜ਼ ਜੀ ਗੱਲ ਕਰੀਏ,
ਹਾਂਜੀ, ਡੇਢ ਦੀ ਦੇ ਦਈਏ ਹੁਣ,
ਕਰ ਦੋ ਕੋਈ ਮਾਨਤਾਨ 5000 ਦਾ।
ਪੰਜ ਦਾ ਨਹੀਂ ਫਿਰ ਸਵਾ ਦੀ ਦੇ ਦਾਂਗੇ ਹੁਣ।
ਅੱਛਾ, ਪੂਰੇ ਸਵਾ ਦੀ।
ਹਾਂ ਹਾਂ, ਸਵਾ ਸਵਾ ਦੀਆਂ ਆਪਾਂ ਹੁਣ ਇਹੋ ਜਿਹੀਆਂ ਗਾਵਾਂ ਮੰਡੀ ਵਾਸਤੇ ਆਪ ਲੈਣੀਆਂ, ਪਰ ਚਲੋ ਮੰਡੀ ਹਜੇ ਹੈਗੇ ਆ 15-20 ਦਿਨ, ਆਪਾਂ ਸਵਾ ਦੇ ਦਾਂਗੇ ਹੁਣ ਜੇ ਉਦੋਂ ਤਿਆਰ ਕਰਕੇ ਦਿੱਤੀ।
ਅੱਛਾ, ਠੀਕ ਹੈ, 15 ਕੁ ਦਿਨ ਹੀ ਰਹਿ ਗਏ ਬਸ ਹੁਣ ਕੇ ਮੰਡੀ ਨੂੰ।
ਹਾਂਜੀ ਹਾਂਜੀ, ਤੇ ਜੇ ਤਿਆਰ ਕਰਕੇ ਦਿੱਤੀ ਫਿਰ ਆਪਣੇ ਮੁੱਲ ਨਾਲ ਵੇਚਾਂਗੇ, 2 ਦੀ ਵੇਚ ਕੇ 2.5 ਦੀ ਵੇਚ ਕੇ
ਤੇ ਹੁਣ ਠੀਕ ਹੈ, ਹੁਣ ਸਵਾ ਚ ਮਾਨਤਾਨ ਜਿਹੜਾ ਇਹਦਾ ਕਰ ਦੋਗੇ ਹਨਾ?
ਸਵਾ 'ਚ ਮਾਨਤਾਨ ਕਰ ਦਾਂਗੇ। ਪਰ ਗਾਂ ਬਹੁਤੀ ਚੰਗੀ, ਬਹੁਤੀ ਜ਼ਿਆਦਾ ਵੇਖੋ, ਇਹ ਬਾਨੀ ਬਹੁਤ ਆ।
ਠੀਕ ਆ ਜੀ, ਠੀਕ ਆ।
ਕੋਈ ਲਾਗੇ ਆਣ ਕੇ ਵੇਖੋ ਫਿਰ ਗਾਂ ਦਾ ਪਤਾ ਲੱਗਣਾ, ਪਤਾ ਨਹੀਂ ਹੁਣ ਵੀਡੀਓ ਛੋਟੀ ਲੱਗੇ ਵੱਡੀ ਲੱਗੇ ਹਨਾ।
ਬਾਕੀ ਜਿਹੜੇ ਵੀਰਾਂ ਨੂੰ ਪਤਾ ਉਹਨਾਂ ਨੇ ਆਪੇ ਵੇਖ ਹੀ ਲੈਣੀ ਵਾ ਕਿ ਜਿੱਡੀਆਂ ਫਾਰਮ ਵਾਲੀਆਂ ਗਾਵਾਂ ਹੁੰਦੀਆਂ ਵਾ।
ਬਿਲਕੁਲ ਬਿਲਕੁਲ, ਬੂਥੀ ਵੇਖੋ, ਕੰਨ ਵੇਖੋ ਕਿੱਦਾਂ ਦੇ। ਬਿਲਕੁਲ ਬਿਲਕੁਲ।
ਚਲੋ ਫਿਰ ਮੱਝਾਂ ਵੀ ਦਿਖਾਈਏ ਹੁਣ। ਸੂਈ ਸਵਾਈ ਜੇ ਵੀਰ ਜੀ ਆ?
ਸੂਈ ਝੋਟੀ ਵੀ ਦੀ ਪਰਸੋਂ ਦੀ, ਤੇ ਬਹੁਤ ਚੰਗੀ ਝੋਟੀ, ਚਵਾਈ ਐ ਰੂੰ ਵਰਗੂ ਪੋਲੀ, ਬਹੁਤੀ ਚੰਗੀ ਕੱਟੀ,
ਅੱਛਾ, ਠੀਕ ਆ, ਨਾ ਜੋ ਲੈ ਆਓ, ਲੈ ਜਾਓ ਵੀਰ ਜੀ। ਬਾਕੀ ਇਹ ਟਾਈਮ ਜਿਹੜਾ ਵਾ ਕੋਈ 11 ਵਜੇ ਦੇ ਲਾਗੇ ਬੰਨੇ ਦਾ ਟਾਈਮ ਆ, ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨਾ ਦੇ ਅੰਦਾਜ਼ੇ ਲਾ ਲੇ। ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਭਰ ਜੂਗੀ।
ਬਹੁਤ ਚੰਗੀ ਝੋਟੀ ਵੀਰ ਜੀ, ਗਾਂ ਨੂੰ ਵੀ ਬੜੀ ਆ, ਉਹ ਤਾਂ ਡਰਦੀ ਮਾੜੀ ਜੀ, ਗਾਂ ਨੂੰ ਵੀ ਬੜੀ ਬਹੁਤ ਚੰਗੀ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਜੀ। ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਦੁੱਧ ਵੀਰ ਜੀ ਭਰ ਨੂੰ ਵੇਖੋ ਕਹਿ ਦਈਏ 11-12 ਕਿਲੋ, ਮੈਂ ਕਹਿੰਦਾ 10 ਕਿਲੋ ਦੁੱਧ ਐ ਵਧੀਆ ਦੇਈ ਜਾਏ ਨਾ ਤੇ ਨਜ਼ਾਰੇ ਆ।
ਅੱਛਾ, ਤੇ ਮੁੱਲ ਇਹਦਾ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ 1.5 ਕਰੀਏ, ਜਿੰਨੇ ਮਰਜ਼ੀ ਲੱਖ ਪੂਰੇ ਝੋਟੀ ਦੇ ਦਾਂਗੇ।
ਅੱਛਾ, ਪੂਰੇ ਲੱਖ ਦੀ।
ਬੜੇ ਚਗਾਠਾ ਜੂਸਾ, ਬੜੀ ਚੰਗੀ ਕੱਟੀ ਹੈਗੇ, ਕੋਈ ਇਹਨੂੰ ਟਾਈਮ ਨਹੀਂ ਲੱਗਾ।
ਬਾਕੀ
ਕੋਈ ਵੇਖ ਲਓ ਸਵੇਰੇ 7 ਵਜੇ ਦੀਆਂ ਚੋਈਆਂ, ਮੈਂ ਤੁਹਾਨੂੰ ਉਦਾਂ ਫੋਨ ਕੀਤਾ ਵੀ ਇੱਧਰ ਨੂੰ ਆਏ ਤੇ ਆ ਜਿਓ, ਤੁਸੀਂ ਕਿਹਾ ਚਲੋ ਠੀਕ ਆ।
ਹਾਂਜੀ ਹਾਂਜੀ,
ਮੈਂ ਕੋਈ ਇਦਾਂ ਕੋਈ ਪਛਮਾਨ ਨਹੀਂ ਲੱਗਾ ਝੋਟੀਆਂ ਨੂੰ, ਇਦਾਂ 7 ਤੋਂ 7 ਜਿਹੜਾ ਮਰਜ਼ੀ ਆਣ ਕੇ ਚੋਲੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਆਹ ਜਿਹੜੀ ਝੋਟੀ ਜੀ ਹੁਣ?
ਇਹ ਵੀ ਵੀਰ ਜੀ 7-8 ਦਸਾਂ ਦਿਨਾਂ ਦੀ ਸੂਈ ਜੇ ਤੇ ਦੋਂਦੀ ਜੇ ਝੋਟੀ, ਇਹ ਵੀ ਮੇਲਾ ਲਾਉਣ ਵਾਲੀ ਆ।
ਅੱਛਾ ਅੱਛਾ, ਦੋ ਦੰਦ ਆ। ਤੇ ਦੁੱਧ ਹੋਣਾ?
ਇਹ ਉਹ ਗਾਈ ਦੀ ਜੋੜਾ ਹੀ ਖੜਨ ਵਾਲਾ ਉੱਥੇ। ਹਾਂਜੀ, ਦੁੱਧ ਇਸ ਵੇਲੇ 9 ਕਿਲੋ ਆ ਤੇ ਦੁੱਧ 11-12 ਕਿਲੋ ਦੇ ਦਿਓ।
ਦੁੱਧ? ਅੱਛਾ,
ਦੋਂਦੀ ਕੱਟੀ ਵੇਖੋ ਕਿੰਨੀ ਵੇਖੋ, ਬਹੁਤ ਚੰਗੀ ਕੱਟੀ।
ਦਮੋਹ ਜਿਹੜੀ ਦੋ ਦੰਦ ਆ। ਤੇ ਵੱਡੀਆਂ ਮੱਝਾਂ ਜਿੱਡਾ ਹੀ ਕੱਦ ਆ ਜਿਹੜਾ ਇਹਦਾ। ਥੱਲਿਓਂ ਵੀ ਸਫਾਈ ਚ ਆ ਪੂਰੀ। ਲੈ ਆਓ ਜੀ। ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ। ਮੰਡੀ 'ਚ ਇਹੋ ਜਿਹੀਆਂ ਝੋਟੀਆਂ ਉੱਥੇ ਦਿਖਣੀਆਂ ਆਪਾਂ ਨੂੰ। ਆਹ ਦੇਖ ਸਕਦੇ, ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ। ਆਹ ਦੇਖ ਸਕਦੇ ਜੀ।
ਬਹੁਤ ਚੰਗੀ ਹੈ ਕੱਟੀ ਗਈ ਜੀ, ਸ਼ਾਮਾਂ ਨੂੰ ਬੰਦੀ ਨਾ ਫੁੱਟਬਾਲ ਵਾਂਗੂ ਬਹੁਤ ਵਧੀਆ ਲੱਗਦੀ।
ਆਹ ਦੇਖ ਸਕਦੇ ਥਣ ਇਹਦੇ।
ਹੁਣ ਤਾਂ ਕੋਈ ਟਾਈਮ ਟੂਮ ਨਹੀਂ ਇਹਨੂੰ ਲੱਗਾ, ਬਹੁਤ ਚੰਗੀ ਹੈ।
ਕਿੰਨੇ ਦੀ ਦੇ ਦਈਏ ਫਿਰ ਆਪਾਂ ਇਹ?
ਵੇਖੋ ਕਿੰਨੇ ਕੁ ਦੀ ਹੈ, ਲਾਓ ਅੰਦਾਜ਼ਾ।
ਆਪ ਹੀ ਕਰ ਦੋਗੇ?
ਕੱਟੀ ਜਿਹੜੀ ਆ ਨਾ ਆਪਾਂ ਹਾਂ ਨਾ ਇੱਕ 20 ਦੇਣੀ ਬਸ, ਆਪਾਂ 5000 ਛੋਟ ਕਰ ਦਾਂਗੇ, 15 ਪੂਰੇ ਦੀ।
ਅੱਛਾ, ਇੱਕ 15 ਦੇ।
ਹਾਂ, ਜਿਹੜਾ ਮਰਜ਼ੀ ਦੋਂਦੀ ਕੱਟੀ ਜੇ, ਕਿੰਨੀ ਸ਼ਕਾਨੀ ਬੜੀ ਜੇ ਕੱਟੀ, ਉੱਥੇ ਭਾਵੇਂ ਡੇਢ ਦੀ ਵੇਚਦੀ ਆ ਮੰਡੀ, ਕਿਉਂਕਿ ਇਹਨੂੰ ਕੋਈ ਜਿੱਦਾਂ ਮਤਲਬ ਸ਼ਾਮਾਂ ਨੂੰ ਪਾਊਗਾ ਨਾ ਫੁੱਟਬਾਲ ਵਾਂਗੂ ਬਣੂ।
ਅੱਛਾ, ਠੀਕ ਆ।
ਹੁਣ ਦਾ ਟਾਈਮ ਵੇਖ ਲਿਓ ਤੇ ਸ਼ਾਮਾਂ ਨੂੰ ਕੋਈ ਆਣ ਕੇ ਵੇਖ ਲਿਓ, ਕੋਈ ਇਹਨਾਂ ਨੂੰ ਟਾਈਮ ਨਹੀਂ ਜੇ ਕੱਟੀਆਂ ਨੂੰ ਲੱਗਾ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਵੀ ਬੜੀ ਚੰਗੀ ਕੱਟੀ ਆ, ਦੂਜੇ ਸੂਏ ਸੂਣੀ ਆ, ਗੱਭਣ।
ਤੇ ਹੁਣ ਆ ਜਿਹੜੀ ਹੁਣ ਗੱਬਣਾ ਆ ਗਈਆਂ ਹਨਾ, ਤੋਰ ਦੋ ਫਿਰ ਇਹਨੂੰ।
ਹਾਂਜੀ, ਬੜੀ ਚੰਗੀ ਆ। ਇਹਨੂੰ ਵੀ ਤੋੜ ਦੁੱਧ ਵੀ 10 ਕਿਲੋ ਦੇ ਜੋ, ਸਫਾਈਆਂ ਬੜੀਆਂ ਕੱਟੀ ਦੀਆਂ, ਵੇਖਿਓ ਕਿਤੇ।
ਅੱਜ ਲੈ ਆਓ ਵੀਰ ਜੀ। ਦੁੱਧ 10 ਕੁ ਲੀਟਰ ਇਹ ਵੀ ਜਿਹੜਾ ਕਹਿੰਦੇ ਵੀ ਚਵਾਈ ਜਾਊਗੀ। ਬਾਕੀ ਪਿੱਠ ਪੁੜੇ ਦੀ ਚੰਗੀ ਆ ਵੀ, ਸਾਂਭੀ ਸੁੰਭੀ ਚੰਗੀ ਆ। ਸੂਆ ਕਿੰਨਵਾਂ ਸੂਣਾ ਵੀਰ ਜੀ ਨੇ?
ਦੂਜਾ ਸੂਣਾ ਜੀ, ਬੜੀ ਚੰਗੀ ਕੱਟੀ ਹੈ।
ਬਾਕੀ ਥਣ ਇਹਦੇ ਦੇਖ ਸਕਦੇ ਜੀ ਲਾਗੇ। ਤੇ ਇਹਦਾ ਫਿਰ ਮੁੱਲ
ਮੁੱਲ ਤੇ ਵੀ ਜੀ ਕਰਨ ਨੂੰ ਭਾਵੇਂ ਇਹਦਾ ਵੀ 1-5 ਲੱਖ ਜਿੰਨਾ ਮਰਜ਼ੀ ਕਰੀ ਜਾਈਏ, 85,000 ਦੀ ਦੇ ਦਈਏ,
82 ਦੇ ਦਈਏ।
80 ਦੇ ਦਾਂਗੇ, ਅੱਛਾ ਦੋ ਛੱਡ ਦਾਂਗੇ ਉੱਚੋਂ ਵੀ 78,000 ਦੀ ਜਿਹੜਾ ਮਰਜ਼ੀ ਲਾਏ।
ਅੱਛਾ, 80 ਦੇ ਦੋਗੇ।
ਬੜੀ ਚੰਗੀ ਕੱਟੀ ਹੈ, ਸਫਾਈਆਂ ਵੇਖ ਲਓ।
ਅੱਛਾ, 78 ਦੀ ਦੇ ਦੇਣੀ ਆ ਇਹ।
78 ਦੀ ਕੁਛ ਨਹੀਂ ਆਉਂਦਾ, ਕੱਟੀ ਬਹੁਤ ਸ਼ਕੀਨੀ ਵਾਲੀ ਹੈ, ਥੱਲਿਓਂ ਬਾਨੀ ਵੀ ਬੜੀ ਹੈ।
ਠੀਕ ਹੈ ਜੀ। ਰਾਜੀ ਰੂਜੀ ਪੂਰੀ ਆ, ਪਿੱਠ ਪੁੜੇ ਦੀ ਚੰਗੀ ਆ।
ਹਾਂਜੀ, ਆ ਵੀ ਮੈਂ ਵੀ ਤੀਜੇ ਸੂਏ ਸੂਣੀ ਆ, 12 ਕਿਲੋ ਦੀ ਗਰੰਟੀ ਤੇ ਮੈਂ ਆਈ, ਬਹੁਤ ਹੀ ਜ਼ਿਆਦਾ ਚੰਗੀ ਹੈ। ਥਣ ਲਿਆ ਵੇਖੋ ਕਿਦਾਂ ਆ, ਖੋਲ ਕੇ ਵਿਖਾਉਣਾ ਤੁਹਾਨੂੰ, ਬਹੁਤ ਚੰਗੀ ਹੈ।
ਅੱਛਾ,
ਬਾਕੀ ਪਿੱਛੇ ਜਿਹੇ ਥਣਾਂ ਦੀ ਗਰੰਟੀ ਹੋਊਗੀ ਜਿਹੜਾ ਸੂਣ ਵਾਲਾ ਡੰਗਰ
ਬਾਕੀ ਕੱਦ ਕਾਠ ਤੇ ਵੀ ਚੰਗੀ, ਥੱਲੇ ਵੀ ਚੰਗੀ ਭਰ ਜਾਣੀ ਆ। ਅੱਜ ਲੈ
ਨਹੀਂ, ਬੜੀ ਥੱਲੇ ਲੇਵਾ ਲੂਆ ਚੰਗਾ।
ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ ਇਹਦਾ 85,000 ਕਰੀ ਜਾਈਏ।
ਹਾਂਜੀ।
80,000 ਦੇ ਦਈਏ।
75 ਦੀ ਦੇ ਦਈਏ।
ਚਲੋ 75 ਦੀ ਦੇ ਦਾਂਗੇ, ਕੋਈ ਨਹੀਂ, ਤੁਸੀਂ ਕਹਿ ਤਾ ਤੇ ਦੇ ਦਾਂਗੇ ਹੁਣ, ਕੋਈ ਨਹੀਂ।
ਠੀਕ ਹੈ ਜੀ।
ਥੱਲੇ ਲੇਵਾ ਲੂਵਾ ਬੜਾ ਤਾਂ ਪਿਓਰ ਕਾਲੀ।
ਬਾਕੀ ਹਜੇ ਤਿਆਰ ਹੋਣੀ ਆ ਹਜੇ ਤੇ।
ਹਾਂਜੀ ਹਾਂਜੀ, ਬਾਨੀ ਬੜੀ ਆ ਮੈਂ ਵੇਖੋ, ਦੁੱਧ ਵਾਲੀ ਮੱਝ ਆ, ਆਉਂਦਾ ਕੋਈ ਨਹੀਂ ਇਹਦਾ।
ਇਹ ਤੇ ਬੰਨੀ ਆ ਥੱਲੇ। ਤੇ ਹੁਣ ਆ ਜਿਹੜੇ।
ਆ 8 ਮਹੀਨੇ ਦੀ ਗੱਭਣ ਮੈਂ ਜੇ।
ਅੱਛਾ।
ਤੇ 2 ਮਹੀਨੇ ਮਤਲਬ ਰਹਿ ਗਏ ਸੂਣ ਚ।
ਅੱਛਾ।
ਚੈੱਕ ਪਾ, ਚੈੱਕ ਕਰਾ ਕੇ ਭਾਵੇਂ ਕੋਈ ਲੈ ਜੇ।
ਠੀਕ ਹੈ ਜੀ।
ਹਾਂਜੀ।
2 ਮਹੀਨੇ ਜਿਹੜੇ ਇਹਦੇ ਸੂਣ ਚ ਰਹਿ ਗਏ ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਲੱਗੀ ਹੈ। ਇੱਧਰ ਨੂੰ ਲਿਆ ਵੀਰ ਜੀ। ਬਾਕੀ ਇਸ ਤਰ੍ਹਾਂ ਕੱਦ ਕਾਠ ਬੇਲ ਦੀ ਚੰਗੀ ਆ।
ਮੈਂ ਵੱਡੀ ਵਜਨ ਵਾਲੀ ਆ।
ਲਿਆ ਵੀਰ ਜੀ। ਇਹ ਆ ਵੀ ਜਿਹੜਾ ਕੋਈ ਸਾਂਭ ਲੂਗਾ, ਚੰਗੀ ਰਕਮ ਦੀ ਤਿਆਰ ਹੋ ਜਾਣੀ, ਓਨੇ ਚਿਰ ਨੂੰ ਮੱਝਾਂ ਦਾ ਬਾਜ਼ਾਰ ਫੇਰ ਤੇਜ਼ ਹੋ ਜਾਣਾ। ਬਾਕੀ ਥੱਲਿਆਂ ਵੀ ਢਿੱਲਾਂ ਢੁੱਲਾਂ ਹਵਾਨੇ ਦੀਆਂ ਚੰਗੀਆਂ ਵਾ, ਚੰਗੀ ਭਰ ਜੂਗੀ ਥੱਲੇ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ ਇਹਦਾ ਬਾਡੀ ਦਾ ਹੀ ਮੁੱਲ ਕਰਨਾ ਵਾ।
ਅੱਛਾ।
ਜਿਹੜਾ ਸਾਂਭ ਲੇ ਕੋਈ ਸਾਂਭ ਲੇ।
ਹਾਂਜੀ।
ਇਹ 65,000 ਪੂਰੇ 60 ਦੀ ਦੇਣੀ ਆ।
ਅੱਛਾ, 60,000 ਦੀ।
ਹਾਂ, ਬਸ 60 ਦੀ ਦੇਣੀ ਆ।
ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਵੇਖੋ 11-12 ਕਿਲੋ ਦੇਈ ਜਾਊ, ਛੋਟੀ ਥੋੜਾ ਮੈਂ ਗੱਡੀ ਤਗੜੀ ਆ, ਮਹੀਨੇ ਦੋ ਸਾਂਭਣੀ ਪੈਣੀ ਬਸ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਜਿੱਦਣ ਸੱਜਰ ਤਿਆਰ ਹੋ ਗਈ
ਇੰਨੇ ਦਾ ਹੁੰਦਾ ਨਹੀਂ। ਹਾਂ, ਫਿਰ ਤੇ ਭਾਵੇਂ ਲੱਖੋਂ ਬਾਹਰ ਹੀ ਵਿਕਣੀ ਆ, ਜਿੰਨਾ ਵਜਨ ਆ।
ਫਿਰ ਤੇ ਚੰਗੀ ਰਕਮ ਦੀ ਤਿਆਰ ਹੋ ਜਾਣੀ ਹੈ ਨਾ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਇੱਥੇ ਆਓ ਆਪਣੀ ਤਸੱਲੀ ਕਰਕੇ,
ਨਹੀਂ, ਮੱਝ ਜਾਨਵਰ ਸਾਰੇ ਚੰਗੇ ਗਰੰਟੀ ਵਾਲੇ ਹੀ ਆ ਮਾੜੇ ਜਿਹੇ, ਬਾਕੀ ਇਹਨਾਂ ਨੂੰ ਟਾਈਮ ਕੋਈ ਨਹੀਂ ਲੱਗਾ ਜਾਨਵਰਾਂ ਨੂੰ।
ਵੇਚ ਚਾਖ ਕੇ ਤੇ ਆਪਣੀ ਪਾਸ ਕਰਕੇ ਤੇ ਆਪਣੀ ਸਮਝ ਨਾਲ।